ਸ਼ਰਮਾ ਜੀ, ਕੈਂਟ ਦੇ ਐਕਸ ਕੌਂਸਲਰ ਹਾਂ ਜੀ। ਮੇਰਾ ਬੇਟਾ ਇੱਥੇ ਪੜ੍ਹਦਾ। ਮੈਨੂੰ ਸਕੂਲ 'ਚ ਫੋਨ ਆਇਆ ਕਿ ਵੀ ਆਪਣੇ ਬੱਚੇ ਨੂੰ ਆ ਕੇ ਲੈ ਜਾਓ, ਛੁੱਟੀ ਕਰ ਦਿੱਤੀ ਗਈ ਹੈ। ਤਾਂ ਮੈਂ ਕਾਰਨ ਮੈਂ ਪੁੱਛਿਆ ਤੇ ਉਹ ਕਹਿੰਦੇ ਜੀ ਕੋਈ ਡਰਿਲ ਵਗੈਰਾ ਹੋਣੀ ਹੈ, ਪਤਾ ਨਹੀਂ ਕੀ ਹੋਣਾ, ਸਮਝ ਨਹੀਂ ਲੱਗ ਰਿਹਾ।
ਕਹਿੰਦੇ ਪਹਿਲਾਂ ਵੀ ਸਕੂਲ ਨੂੰ ਪਹਿਲਾਂ ਵੀ ਧਮਕੀ ਆਈ ਸੀ।
ਉਸ ਦਾ ਦੇਖੋ ਦੇਖੋ, ਪਤਾ ਨਹੀਂ ਕੀ ਚੱਕਰ ਹੈਗਾ ਉਹਨੂੰ।
ਚੱਲੇ ਚੱਲੇ। ਛੁੱਟੀ ਸਾਰੇ ਕੋਈ ਪ੍ਰਿੰਸੀਪਲ ਔਰ ਕੋਈ?
ਸਭ ਦੀ ਛੁੱਟੀ ਹੋ ਗਈ। ਨਹੀਂ ਨਹੀਂ, ਸਾਨੂੰ ਮੇਰੇ ਨਾਲ ਕੋਈ ਤਾਲਮੇਲ ਨਹੀਂ ਆਇਆ। ਮੈਂ ਤਾਂ ਆਪਣੇ ਬੱਚੇ ਨੂੰ ਲਿੱਤਾ ਤੇ ਮੈਂ ਬਾਹਰ ਆ ਗਿਆ ਵਾਂ।
ਬਾਰੇ ਨਹੀਂ ਪਤਾ ਸਾਨੂੰ, ਕਹਿੰਦੇ ਕੋਈ ਡਰਿਲ ਹੈਗੀ ਹੈ ਇੱਧਰ ਤੇ ਉਹਦੇ ਕਾਰਨ। ਹਾਂਜੀ, ਮੈਸੇਜ ਆਇਆ ਸੀ।
ਕੀ ਕਿਹਾ ਗਿਆ ਸੀ ਨਾਲ ਉਸਦਾ ਮੈਸੇਜ?
ਮੈਸੇਜ ਆਇਆ ਸੀ ਕਿ ਹਾਂ, ਛੁੱਟੀ ਹੋ ਗਈ ਤੇ ਬੱਚੇ ਲੈ ਜਾਓ, ਬੱਚਿਆਂ ਦੀ ਸੇਫਟੀ ਵਾਸਤੇ।
ਠੀਕ ਹੈ।
ਸਰ, ਜਿਹੜੀ ਆ ਉਹ ਸ਼ਰਾਰਤ ਕਰਦੇ ਆ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਬੱਚੇ ਬਹੁਤ ਸੇਫ ਨੇ, ਸਕੂਲ ਅੱਛੀ ਤਰ੍ਹਾਂ ਮਤਲਬ ਬੱਚੇ ਬੈਠੇ ਹੋਏ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਸਰ, ਐਸਐਮਐਸ ਕੀਤਾ ਗਿਆ ਹੈ ਸਾਰੇ ਬੱਚਿਆਂ ਨੂੰ, ਕੋਈ ਕਾਰਨ ਹੋਏਗਾ ਨਾ ਕਿਉਂ ਕੀਤਾ ਗਿਆ?
ਸਰ, ਮੈਂ ਤੁਹਾਨੂੰ ਫੇਰ ਉਹੀ ਕਹਿ ਰਿਹਾ ਕਿ ਪੁਲਿਸ ਵੱਲੋਂ ਉਹ ਐਗਜ਼ਾਮਿਨ ਕਰਕੇ ਫੇਰ ਜਿਹੜੀ ਇਹ ਕੋਈ ਫਾਈਨਲ ਸਟੇਟਮੈਂਟ ਦਿੱਤੀ ਜਾਏਗੀ, ਪਰ ਅਜੇ ਤੱਕ ਦੇ ਜੋ ਹਾਲਾਤ ਨੇ, ਜੋ ਇਹ ਲੱਗ ਰਿਹਾ ਕਿ ਕਿਸੇ ਵੱਲੋਂ ਇਹ ਸ਼ਰਾਰਤ ਕੀਤੀ ਗਈ ਹੈ। ਔਰ ਮੈਂ ਮੀਡੀਆ ਨੂੰ ਇਹੀ ਅਪੀਲ ਕਰਾਂਗਾ ਕਿ ਇਹ ਬੱਚਿਆਂ ਦਾ ਮਸਲਾ ਵਾ, ਬਹੁਤ ਸੈਂਸਿਟਿਵ ਮਸਲਾ ਵਾ, ਸੋ ਇਹਦੇ ਤੇ ਆਪਾਂ ਮਤਲਬ ਜਿੰਨੀ ਦੇਰ ਤੱਕ ਅਫੀਸ਼ੀਅਲ ਕੋਈ ਸਟੇਟਮੈਂਟ ਨਹੀਂ ਆ ਜਾਂਦੀ, ਉਨੀ ਦੇਰ ਤੱਕ ਜਿਹੜਾ ਵਾ ਆਪਾਂ ਕੋਈ ਇਸ ਤਰ੍ਹਾਂ ਦਾ ਰੌਲਾ ਨਾ
ਅੰਦਰ ਹੁਣ ਪੁਲਿਸ ਜਾਂ ਕੋਈ ਹੈਗੇ ਆ, ਚੈਕਿੰਗ ਕੀਤੀ ਜਾ ਰਹੀ ਹੈ?
ਜੀ, ਬਿਲਕੁਲ ਜੀ। ਸਾਰੇ ਜਿਹੜੇ ਪ੍ਰੀਕਾਸ਼ਨਰੀ ਸਟੈਪਸ ਨੇ ਪ੍ਰਸ਼ਾਸਨ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਲਏ ਜਾ ਰਹੇ ਨੇ।
ਤੁਹਾਡਾ ਨਾਮ ਕੀ ਤੇ ਭਾਜੀ ਤੁਹਾਡੀ ਪੋਸਟ ਕੀ ਹੈ?
ਮੇਰਾ ਨਾਮ ਮਨਿੰਦਰ ਧਾਰੋਵਾਲੀ ਹੈ। ਮੈਂ ਇੱਥੇ ਮੇਰੀ ਬੇਟੀ ਜਿਹੜੀ ਆ ਉਹ ਪੜ੍ਹਦੀ ਹੈ। ਹਾਂਜੀ।
ਅੱਜ ਮਿਤੀ 12/12/2025 ਨੂੰ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਕਈ ਸਕੂਲਸ ਦੇ ਵਿੱਚ ਥ੍ਰੈਟ ਈਮੇਲਸ ਰਿਸੀਵ ਹੋਈਆਂ ਨੇ। ਇਸ ਸਿਚੁਏਸ਼ਨ ਨੂੰ ਮੁੱਖ ਰੱਖਦੇ ਹੋਏ ਸਾਡੀ ਐਂਟੀ ਸੈਬੋਟੇਜ ਚੈੱਕ ਟੀਮਸ ਦੇ ਨਾਲ ਨਾਲ ਗੈਜ਼ੇਟਡ ਆਫੀਸਰਸ ਤੇ ਐਸਐਚਓਸ ਸਕੂਲਸ ਨੂੰ ਪਰਸਨਲੀ ਵਿਜ਼ਿਟ ਕਰ ਰਹੇ ਨੇ। ਮੈਂ ਸਕੂਲ ਅਥਾਰਟੀਜ਼, ਪੇਰੈਂਟਸ ਤੇ ਟੀਚਰਸ ਨੂੰ ਰਿਕੁਐਸਟ ਕਰਦਾ ਕਿ ਬਿਲਕੁਲ ਵੀ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ। ਸਾਡਾ ਸਾਈਬਰ ਪੁਲਿਸ ਵਿੰਗ ਈਮੇਲਸ ਨੂੰ ਟਰੈਕ ਡਾਊਨ ਕਰਨ ਵਿੱਚ ਲੱਗਿਆ ਹੋਇਆ ਹੈ ਤੇ ਥੋੜੇ ਹੀ ਸਮੇਂ ਦੇ ਵਿੱਚ ਸਾਨੂੰ ਉਮੀਦ ਹੈ ਕਿ ਕਾਮਯਾਬੀ ਮਿਲ ਜਾਏਗੀ। ਤੇ ਮੈਂ ਤੁਹਾਨੂੰ ਇਹਦੇ ਨਾਲ ਨਾਲ ਇਹ ਵੀ ਦੱਸਣਾ ਚਾਹੁੰਦਾ ਕਿ ਕੁਝ ਸਮਾਂ ਪਹਿਲਾਂ ਸਿਮਿਲਰ ਈਮੇਲਸ ਰਿਸੀਵ ਹੋਈਆਂ ਸੀ ਸਕੂਲਸ ਦੇ ਵਿੱਚ। ਜਦੋਂ ਅਸੀਂ ਉਹਨਾਂ ਨੂੰ ਟਰੈਕ ਡਾਊਨ ਕੀਤਾ ਤੇ ਸਕੂਲ ਦੇ ਹੀ ਕੋਈ ਸ਼ਰਾਰਤੀ ਬੱਚਿਆਂ ਨੇ ਈਮੇਲਸ ਕੀਤੀਆਂ ਸੀ। ਤੇ ਫਿਲਹਾਲ ਇਸ ਦੀ ਸਿਚੁਏਸ਼ਨ ਦੇ ਵਿੱਚ ਬਿਲਕੁਲ ਵੀ ਪੈਨਿਕ ਕਰਨ ਦੀ ਲੋੜ ਨਹੀਂ ਹੈ। ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਵਚਨਬੱਧ ਹੈ ਕਾਨੂੰਨ ਵਿਵਸਥਾ ਨੂੰ ਕਾਇਮ ਰੱਖਣ ਲਈ। ਧੰਨਵਾਦ।